ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਆਪਾਂ ਪਹੁੰਚ ਚੁੱਕੇ ਹਾਂ ਪਿੰਡ ਜਫਰਾਬਾਦ, ਜ਼ਿਲ੍ਹਾ ਗੁਰਦਾਸਪੁਰ ਦਾ ਜੀ, ਤਹਿਸੀਲ ਧਾਰੀਵਾਲ। ਬਿਲਕੁਲ ਕਿਲੋਮੀਟਰ ਦਾ ਵੀ ਪਿੰਡ ਆ ਧਾਰੀਵਾਲ ਤੋਂ ਜੀ। ਤੇ ਵਪਾਰ ਦਾ ਕੰਮ ਕਰਦੇ ਬਾਈ ਹੁਣੇ, ਤੇ ਆਪਾਂ ਪਹਿਲੀ ਵੀਡੀਓ ਬਣਾਉਣ ਲੱਗੇ ਆ। ਮਾਲ ਵੀ ਚੰਗਾ ਲੈ ਕੇ ਆਂਦੇ ਜੀ, ਉੱਧਰੋਂ ਲੈ ਕੇ ਆਂਦੇ ਸਾਰਾ ਮਾਲਵਾ ਹਰਿਆਣੇ ਤੋਂ। ਅੱਜ ਵੀ ਇਹਨਾਂ ਕੋਲ ਕੋਈ ਸੱਤ ਅੱਠ ਦੇ ਲਗਭਗ ਪਸ਼ੂ ਸੇਲ ਆ। ਤੇ ਆਓ ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਆ ਤੇ ਵੀਡੀਓ ਸ਼ੁਰੂ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਬਹੁਤ ਧੰਨਵਾਦ ਸੰਦੀਪ ਜੀ ਤੁਹਾਡਾ, ਤੁਸੀਂ ਆਏ ਜੇ, ਬਹੁਤ ਬਹੁਤ ਧੰਨਵਾਦ ਆ।
ਤੁਹਾਡਾ ਬਾਈ ਜੀ ਬਹੁਤ ਬਹੁਤ ਸਵਾਗਤ ਤੁਹਾਡਾ ਜੀ। ਚਲੋ, ਵਾਹਵਾ ਟਾਈਮ ਹੋ ਗਿਆ ਕੰਮ ਕਰਦੇ ਬਾਈ ਜੀ ਫਿਰ?
ਹਾਂ ਹਾਂਜੀ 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 ਭਾਜੀ।
ਕਿੰਨਾ ਟਾਈਮ ਹੋ ਗਿਆ ਜੀ?
ਕੰਮ ਕਰਦਾ ਪਹਿਲਾਂ ਡੈਡੀ ਕਰਦੇ ਸੀ ਤੇ ਹੁਣ ਮੈਂ ਕਰਦਾ, ਮੈਨੂੰ ਬਾਰਾਂ ਤੇਰਾਂ ਸਾਲ ਹੋ ਗਏ ਜੀ।
ਅੱਛਾ ਜੀ, ਫਿਰ ਤਾਂ ਵਾਹਵਾ ਟਾਈਮ ਹੋ ਗਿਆ ਤੁਹਾਨੂੰ ਕਰਦੇ।
ਹਾਂਜੀ ਹਾਂਜੀ।
ਤੇ ਬਾਈ ਜੀ ਫਿਰ ਮਾਲ ਮੂਲ ਇੱਧਰੋਂ ਕਿ ਬਾਹਰੋਂ?
ਉੱਧਰੋਂ ਵੀ ਲਈਦਾ ਭਾਜੀ, ਇੱਧਰੋਂ ਵੀ ਲਈਦਾ, ਦੋਵਾਂ ਪਾਸੋਂ ਜਿੱਥੋਂ ਮਿਲਦੇ।
ਅੱਛਾ, ਦੋਵੇਂ ਪਾਸੋਂ, ਜਿੱਥੋਂ ਸਸਤਾ ਮਿਲ ਜਾਣਾ ਜੀ, ਭਾਅ ਸਰ ਮਿਲ ਜੇ।
ਹਾਂਜੀ, ਭਾਅ ਮਿਲ ਜੇ, ਭਾਅ ਨਾ ਮੁੜ ਕੇ ਅੱਗੇ ਦੇਈਦਾ ਮਾਲ।
ਠੀਕ ਹੈ, ਠੀਕ ਹੈ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਚਲੋ, ਤੇ ਅੱਜ ਫਿਰ ਪਸ਼ੂ ਕਿੰਨੇ ਸੇਲ ਆ ਬਾਈ ਜੀ?
ਪਸ਼ੂ ਭਾਜੀ ਆਪਣੇ ਕੋਲ ਛੇ, ਹਾਂ ਤਿੰਨ ਉੱਧਰ ਗਾਈਆਂ ਤੇ ਤਿੰਨ ਮੱਝਾਂ।
ਝੋਟੀਆਂ ਸਾਰੇ ਉਧਰ ਲਈਆਂ ਜੀ? ਇੱਕ ਐਡਰੈਸ ਬੋਲ ਦਿਓ ਆਪਣਾ।
ਪਿੰਡ ਜਫਰਵਾਲ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਧਾਰੀਵਾਲ।
ਠੀਕ ਆ,
ਧਾਰੀਵਾਲ ਤੋਂ ਤਿੰਨ ਕਿਲੋਮੀਟਰ ਪਿੰਡ ਜਫਰਵਾਲ ਆ, ਹੋਲੀਆਂ ਵਾਲੇ ਥੜੇ ਲਾਗੇ ਸਾਡਾ ਘਰ ਵਾ।
ਹਾਂਜੀ। ਨਾਮ ਤੇ ਫੋਨ ਨੰਬਰ ਜੀ।
ਨਾਮ ਮੇਰਾ ਬੱਗਾ, ਫੋਨ ਨੰਬਰ ਅਠਾਨਵੇਂ ਸੱਤ ਸੌ ਇੱਕੀ ਇਕੱਤੀ ਚਾਰ ਸਤਵੰਜਾ, ਅਠਾਨਵੇਂ ਸੱਤ ਸੌ ਇੱਕੀ ਇਕੱਤੀ ਚਾਰ ਸਤਵੰਜਾ।
ਹਾਂਜੀ, ਇੱਕ ਵਾਰੀ ਫਿਰ ਬੋਲ ਦਿਓ ਜੀ। ਚਲੋ ਕਰੋ ਸ਼ੁਰੂ ਜੀ, ਦੱਸੋ ਬਾਈ ਜੀ।
ਆ ਇਹ ਸੂਈ ਆ ਪਹਿਲਾਂ ਚੌਕੀ।
ਸੂਈ ਹੈ ਜੀ? ਹਾਂ, ਚਾਰ ਦੰਦ।
ਹਾਂਜੀ, ਸੱਤਾਂ ਦਿਨਾਂ ਦੀ ਸੂਈ ਆ, ਦਸ ਕਿਲੋ ਦੁੱਧ ਵਾ।
ਠੀਕ ਆ, ਹਾਂਜੀ। ਇਸ ਟਾਈਮ ਦਸ ਕਿਲੋ ਦਾ ਹੈਗਾ ਨਾ ਜੀ?
ਹਾਂਜੀ, ਦਸ ਕਿਲੋ ਦੁੱਧ ਭਾਜੀ, ਵਧੀਆ ਮੋਟਾ।
ਤੇ ਚਵਾ ਪਸਮਾ ਕਿਵੇਂ ਬਾਈ ਜੀ? ਵਧੀਆ।
ਹਾਂ, ਇੱਦਾਂ ਬਹਿ ਜਾਓ।
ਤੇ ਖੋਲੀਏ ਫਿਰ। ਬੱਚਾ ਮਗਰ ਕੀ ਆ ਗਿਆ ਜੀ?
ਮਰ ਕਟਾ
ਖੋਲੋ ਜੀ। ਲਓ ਜੀ, ਦਸ ਕਿਲੋ ਤਾਂ ਹੈਗਾ ਜੀ, ਇਸ ਟਾਈਮ ਪੂਰਾ ਤਿਆਰ ਆ। ਇੱਕ ਹਫਤਾ ਹੋ ਗਿਆ ਸੂਈ ਨਾਲ। ਚਲੋ ਵਧੂਗੀ ਬਾਈ ਜੀ ਅੱਜ ਤਾਂ।
ਭਾਜੀ, ਵਧੂ ਦੁੱਧ ਬਾਰਾਂ ਤੇਰਾਂ ਕਿਲੋ ਜਾਊ।
ਲਓ ਦੇਖੋ, ਸੋਹਣੀ ਝੋਟੀ ਹੈ ਜੀ, ਨਾਲੇ ਉਧਰੋਂ ਆਈ ਹੈ ਝੋਟੀ ਇਹ ਮਾਲਵੇ ਦਾ ਨਾ ਜੀ।
ਹਾਂਜੀ,
ਇਹਦੇ ਨੂੰ ਤੋਰੋ ਹੁਣ, ਘੁਮਾਓ ਇੱਥੋਂ ਇੱਥੋਂ ਮਾੜਾ ਮੂੰਹ ਮਾ ਚੰਗੀ ਤਰ੍ਹਾਂ ਦਿਖਾਓ ਥੋੜ੍ਹਾ। ਚਲੋ ਅੰਦਰ ਨਹੀਂ ਨਾ ਇਹ ਲਿਆਓ।
ਬੱਚੇ
ਹੌਲੀ ਹੌਲੀ ਹੌਲੀ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ। ਤੋਰ ਲਓ, ਤੋਰ ਲਓ, ਬਸ ਠੀਕ ਆ। ਬੰਦ ਬੰਦ ਜੀ। ਹਾਂਜੀ ਬੋਲੋ।
ਪਹਿਲਾਂ ਨਾ ਚੌਕੀ ਭਾਜੀ, ਦਸ ਕਿਲੋ ਦੁੱਧ ਆ, ਮੁੱਲ ਇਹਦਾ ਮੈਂ ਲੱਖ ਕਰੀਏ, ਨੱਬੇ ਹਜ਼ਾਰ ਦੀ ਦੇਣੀ ਆ, ਬਿਲਕੁਲ ਜਾਇਜ਼ ਭਾਜੀ, ਛੋਟ ਹੋ ਜੂਗੀ ਜਿੰਨੀ ਤੁਸੀਂ ਕਹੋਗੇ।
ਹਾਂਜੀ, ਮੁੱਲ? ਠੀਕ ਆ, ਜੈ ਜੀ, ਬਿਲਕੁਲ ਛੋੜ ਹੋ ਜੂਗੀ ਕਿੰਨੀ?
ਪਹਿਲੀ ਵਾਰੀ ਆਏ ਜੇ, ਤੁਸੀਂ ਦੱਸੋ ਅੱਜ ਦੋ ਹਜ਼ਾਰ ਛੋਟ ਕਰ ਦਾਂਗੇ।
ਨਹੀਂ, ਤੁਸੀਂ ਆਪ ਹੀ ਕਰ ਦਿਓ। ਨਹੀਂ, ਤੁਸੀਂ ਆਪ ਹੀ ਕਰ ਦਿਓ। ਕਰਦੇ ਮੁੱਕ ਹੋਰ ਕਰਦੇ ਨੇ।
ਹਾਂ, ਅਠਾਸੀ ਹਜ਼ਾਰ ਦੀ।
ਚਲੋ ਠੀਕ ਆ। ਤੇ ਆਹ ਜੀ
ਇਹ ਭਾਜੀ ਦੂਜੇ ਸੂਏ ਸੂਈ ਜੇ, ਉਧਰ ਦੀ ਗਿਆਰਾਂ ਕਿਲੋ ਦੁੱਧ ਜੇ, ਵੀਹ ਦਿਨ ਸੂਈ ਨੂੰ ਹੋਏ ਜੇ।
ਇਹ ਇੱਧਰਲੀ ਆ? ਅੱਛਾ, ਇਹ ਵੀ ਉਧਰੋਂ ਆਈ ਆ। ਗਿਆਰਾਂ ਕਿਲੋ ਦੁੱਧ ਆ। ਅੱਛਾ, ਆਹ ਬੱਚਾ ਆ ਗਿਆ।
ਹਾਂਜੀ, ਇਹਦੇ ਮਗਰ ਕੱਟਾ ਜੇ,
ਠੀਕ ਆ, ਤੇ ਇਹ ਵੀ ਖੋਲੋ। ਲੋ ਜੀ, ਵੀਹ ਦਿਨ ਹੋ ਗਏ ਸੂਈ ਨੂੰ, ਗਿਆਰਾਂ ਕਿਲੋ ਤਿਆਰ ਆ। ਤਾਂ ਇਹ ਵੀ ਵੱਡੀ ਝੋਟੀ ਆ, ਇਹ ਵੀ ਦੇਖੋ ਕਰਾਂ ਦੇ। ਮੁੱਲ ਜਾਇਜ਼ ਰੱਖੋ ਬਾਈ ਜੀ, ਹਨਾ, ਕਿ ਜਿਹੜਾ ਆਪਾਂ ਲੰਮਾ ਟਾਈਮ ਕੰਮ ਕਰਨਾ ਫਿਰ ਤਾਂ।
ਬਿਲਕੁਲ ਜਾਇਜ਼ ਭਾਜੀ।
ਤੋਰ ਲਓ ਇਹਨੂੰ ਵੀ। ਕੱਟਾ ਹੀ ਆ ਗਿਆ ਮਗਰ ਦੇ ਵੀ, ਤਿੰਨਾਂ ਮਗਰ ਕੱਟੇ ਆ ਜੀ।
ਤਿੰਨਾਂ ਮਰ ਕੱਟੇ ਪਰ
ਇਧਰੋਂ ਕੱਢ ਲਓ, ਨਹੀਂ ਤਾਂ ਐ ਤੋਰ ਲਓ।
ਆਹ ਇੱਧਰ ਨੂੰ ਵਧੀਆ ਨਾ,
ਹਾਂ, ਥਾਂ ਵੀ ਪੱਕਾ ਤੇ ਨਾਲੇ ਤੁਸੀਂ ਸੌਖੇ ਰਹੋਗੇ। ਬਸ ਠੀਕ ਆ।
ਥੋੜੀ ਵੱਡੀ ਮਹੀਂ ਆ।
ਨਹੀਂ ਠੀਕ ਨਹੀਂ, ਮੈਂ ਨਾ ਵੱਡੀ ਹੈ ਜੀ। ਆ ਜਾਓ, ਆ ਜਾਓ, ਲਿਆਓ।
ਲੈ ਚਲੋ, ਲੈ ਚਲੋ, ਲੈ ਚਲੋ। ਠੀਕ ਆ, ਬਸ ਬੰਦ ਜੀ ਇਹਨੂੰ ਵੀ। ਤਾਂ ਬਾਈ ਜੀ ਫਿਰ ਇਹਦੀ ਕੀਮਤ ਜੀ?
ਇਹਦੀ ਭਾਜੀ ਬਾਰਾਂ ਕਿਲੋ ਦੁੱਧ ਜੇ, ਕੀਮਤ ਇਹਦੀ ਨੱਬੇ ਹਜ਼ਾਰ, ਦੋ ਹਜ਼ਾਰ ਵਿੱਚ ਛੋਟ ਕਰਾਂਗੇ, ਅਠਾਸੀ ਹਜ਼ਾਰ ਦੀ ਦੇਵਾਂਗੇ ਇਹ ਵੀ ਉਹਨੇ।
ਹਾਂਜੀ ਹਾਂਜੀ, ਇਹ ਵੀ ਅਠਾਸੀ ਹਜ਼ਾਰ ਦੋਗੇ। ਚਲੋ ਠੀਕ ਆ। ਤੇ ਆਹ ਝੋਟੀ ਜੀ?
ਇਹ ਦੋਂਦੀ ਜੇ ਭਾਜੀ।
ਦੋ ਦੰਦ, ਠੀਕ ਆ,
ਹਾਂਜੀ, ਤੇ ਪੰਜਾਂ ਦਿਨਾਂ ਦੀ ਸੂਈ ਜਾਵੇ ਲੋ ਬੱਚੇ ਦੇ ਵਾਲ ਬੂਲ।
ਠੀਕ ਆ, ਪੰਜ। ਤੇ ਬਾਈ ਜੀ ਦੁੱਧ ਕਿੰਨਾ?
ਬਾਰਾਂ ਕਿਲੋ ਬੋਲਾ ਭਾਜੀ, ਬਣਾ ਕੇ ਵੇਖ ਲੈ ਭਾਵੇਂ ਕੋਈ।
ਬਾਰਾਂ ਕਿਲੋ ਬੋਲਾ ਹੀ ਆ ਜੀ।
ਆਹ ਵੇਖ ਲੋ ਦੋਂਦੀ ਆ,
ਤੇ ਦਿਖਾਈ ਮਾੜਾ ਜਿਹਾ।
ਆਹ ਵੇਖ ਲੋ
ਹਾਂ ਹਾਂ, ਦੋ ਦੰਦ ਹੀ ਆ, ਠੀਕ ਲਿਓ।
ਦੋ ਦੰਦ ਆ।
ਠੀਕ ਆ, ਤੋਰ ਲਓ ਅੰਦਰ।
ਆ ਜਾ।
ਤੁਹਾਡੀ ਝੋਟੀ ਹੈ ਵੀ ਹੈ ਜੀ। ਤੇ ਬੋ- ਬੋਲਾ ਬੰਦਾ ਬਾਈ ਜੀ ਪੂਰਾ?
ਹਾਂਜੀ ਭਾਜੀ,
ਠੀਕ ਆ, ਬਸ ਠੀਕ ਆ, ਆ ਜਾਓ, ਲਿਆਓ। ਕੱਟਾ ਹੀ ਮਗਰ ਦੇ ਹਨਾ ਜੀ ਇਹਦੇ ਵੀ।
ਇਹਦੇ ਮਾਰੇ ਕੱਟਾ ਭਾਜੀ।
ਚਲੋ ਲੈ ਚਲੋ ਇਹਨੂੰ ਵੀ। ਠੀਕ ਆ। ਤੇ ਬਾਈ ਜੀ ਫਿਰ ਇਹਦੀ ਕੀਮਤ ਜੀ?
ਇਹਦੀ ਕੀਮਤ ਭਾਜੀ ਮੁੱਲ ਇੱਕ ਪੈਂਤੀ ਕਰਦੇ ਆ, ਇੱਕ ਪੰਜੀ ਦੀ ਦਵਾਂਗੇ, ਦੇਣੀ ਆ,
ਹਾਂਜੀ, ਇੱਕ ਲੱਖ ਪੱਚੀ ਹਜ਼ਾਰ ਦੇਣੀ ਆ। ਠੀਕ ਆ, ਇਹਦੇ ਕੋਈ ਹੈ ਨਹੀਂ ਹੋਰ ਘੱਟ?
ਘੱਟ ਨਹੀਂ ਕੋਈ ਸੱਜਣ ਕੋਈ ਆਪਣਾ ਉਹ ਸੌਟ ਕਰਦਾ ਕੋਈ ਪੰਜ ਚਾਰ ਸੌ ਵੱਧ ਨਹੀਂ ਭਾਈ। ਇੱਦਾਂ ਬਹਿ ਜਾਓ ਥੱਲੇ।
ਅਜੇ ਠੀਕ ਆ, ਨਹੀਂ ਠੀਕ ਆ ਫਿਰ।
ਆ ਦੇਖੋ
ਨਹੀਂ ਝੋਟੇ ਸਾਊ ਆ। ਤੇ ਆਹ ਬਾਈ ਜੀ ਫਿਰ ਗਾਈਆਂ,
ਗਾਈਆਂ ਲੱਗਾ ਭਾਜੀ ਲਿਆਉਣ।
ਇਹ ਵੀ ਸੂਈ ਹੈ ਜੀ?
ਇਹ ਸੂਈ ਆ ਉਹਦੇ ਨਾਲ, ਇਹ ਥੱਲੇ ਬਾਰਾਂ ਕਿਲੋ ਦੁੱਧ ਜੇ, ਤੀਜਾ ਦਿਨ ਸੂਈ ਨੂੰ ਜੇ।
ਦੁੱਧ ਕਿੰਨਾ ਬਾਈ ਜੀ? ਅੱਛਾ, ਬਾਰਾਂ ਕਿਲੋ ਦੁੱਧ ਆ, ਤੀਜਾ ਦਿਨ ਹੋ ਗਿਆ ਸੂਈ ਨੂੰ।
ਹਾਂਜੀ ਆ ਜਾ ਵਸੀ
ਵੱਛਾ ਮਗਰ ਆ ਗਿਆ ਨਾ। ਅੱਛਾ, ਵੱਛੀ ਆ ਗਈ। ਲਓ ਜੀ, ਵੱਛੀ ਮਗਰ ਆ ਗਈ ਆ। ਤੇ ਇਹ ਵੀ ਦੇਖੋ ਕਰਾਂ ਦੇ ਚੁਆਪ ਸਮਾ ਇਹਦਾ ਵਧੀਆ ਨਾ ਜੀ।
ਵਧੀਆ ਭਾਜੀ।
ਠੀਕ ਆ, ਆ ਜਾਓ, ਲਿਆਓ ਜੀ।
ਇਹ ਤਾਂ ਅੱਜ ਹੀ ਆਈ ਹੈ, ਨਵਾਲੀ ਨਵੂਲੀ ਨਹੀਂ ਆ।
ਅੱਛਾ, ਅੱਜ ਹੀ ਆਏ ਹਾਂ, ਠੀਕ। ਇਹ ਵਧੂ ਬਾਜੀ ਦੁੱਧ ਹਜੇ ਵਾਲੇ ਵੀ।
ਵਗਣਾ ਭਾਜੀ, ਉਹ ਵੇਖੋ ਨਾਲ ਨਾਲ ਬੱਚੇ ਦਾ ਚੋਗਾ ਵੇ।
ਹਾਂ, ਤੇ ਬਾਜੀ ਫਿਰ ਇਹਦੀ ਕੀਮਤ ਆ
ਇਹਦੀ ਕੀਮਤ ਭਾਜੀ ਚਾਲੀ ਹਜ਼ਾਰ ਰੁਪਇਆ।
ਚਾਲੀ ਹਜ਼ਾਰ।
ਹਾਂ,
ਤੇ ਕਿੰਨੇ ਛੱਡੋਗੇ ਵਿੱਚ ਥੋੜ੍ਹੀ ਜੀ?
ਇਹਦੇ ਵਿੱਚ ਦੋ ਹਜ਼ਾਰ ਛੋਟ ਕਰਾਂਗੇ, ਹਾਂ ਅਠੱਤੀ ਹਜ਼ਾਰ ਦੀ ਦੇਵਾਂਗੇ।
ਛੋੜ ਅਠੱਤੀ ਹਜ਼ਾਰ ਦੋਗੇ। ਚਲੋ, ਤੇ ਜਰਸੀ ਜੀ?
ਜਰਸੀ ਲੱਗਾ ਭਾਈ ਨੇ ਉੱਪਰ, ਇਹਦੇ ਮਗਰੇ ਵਸੀ ਜੇ, ਇਹ ਸੂਈ ਆ ਵਸੀ ਮਗਰ।
ਗੱਭਣ ਹੈ ਜੀ, ਸੂਈ ਆ। ਤੇ ਦੁੱਧ ਕਿੰਨਾ ਬਾਈ ਜੀ?
ਇਹ ਥੱਲੇ ਵੀ ਬਾਰਾਂ ਕਿਲੋ ਬੋਲਾ ਵਾ।
ਬਾਰਾਂ ਕਿਲੋ ਬੋਲਾ ਹੀ ਹੈ ਜੀ।
ਹਾਂ, ਪਰ ਲਿੱਸੀ ਆ, ਪਰ ਗਾਂ ਥੱਲੇ ਵੇਖਿਓ
ਹਾਂਜੀ ਹਾਂਜੀ, ਤੋਰੋ ਤੋਰੋ ਇਹਨੂੰ ਵੀ। ਲਓ ਜੀ ਦੇਖੋ, ਬਾਰਾਂ ਕਿਲੋ ਬੋਲੇ ਦਿਆ ਤੇ ਪਿਓਰ ਜਰਸੀ। ਵੱਛਾ ਮਗਰ ਜੀ?
ਵਸੀ ਭਾਜੀ।
ਅੱਛਾ, ਇਹਦੇ ਮਗਰ ਵੱਛੀ ਆ। ਖੜੋ ਮਾੜਾ ਜਿਹਾ।
ਧਾਰ ਵੇਖਿਓ,
ਹਾਂ ਹਾਂ, ਵਿਖਾਇਆ ਜੀ ਮੂੰਹ ਮਾਂ ਦਾ।
ਆਹ ਵੇਖੋ ਮੋਟਰ ਲੱਗੀ ਆ, ਪਿਓਰ ਜਰਸੀ ਆ।
ਇੱਕ ਮਿੰਟ ਹੋ ਜੀ, ਐ ਤੋਰੋ ਜੀ, ਆ ਜਾਓ।
ਠੀਕ ਆ। ਤਾਂ ਬਾਈ ਜੀ ਫਿਰ ਇਹਦੀ ਕੀਮਤ ਆ?
ਇਹਦੀ ਕੀਮਤ ਭਾਜੀ ਪੈਂਤੀ ਹਜ਼ਾਰ।
ਅੱਛਾ, ਇਹ ਕਿੰਨੇ ਦੀ?
ਹਾਂਜੀ ਹਾਂ ਨਾ, ਤੇਤੀ ਹਜ਼ਾਰ ਦੀ ਦਵਾਂਗੇ।
ਤੇਤੀ ਹਜ਼ਾਰ ਦੀ ਦੋ ਹੋ ਗਏ।
ਬਾਕੀ ਵੱਛੀ ਵੇਖ ਲਓ ਕਿਦਾਂ ਥੱਲੇ ਬੱਧੀ ਹੈ।
ਨਹੀਂ ਠੀਕ ਆ, ਚਲੋ। ਤੇ ਆਹ ਹੈ ਜੀ?
ਇਹ ਗੱਭਣ ਭਾਜੀ।
ਅੱਛਾ, ਇਹ ਗੱਭਣ। ਲਿਆਓ ਜੀ ਇਹਨੂੰ ਵੀ। ਲੋ ਜੀ, ਗੱਭਣ, ਇਹ ਵੀ ਦੇਖੋ ਉਹਨਾਂ ਦੀ। ਇਹ ਬਾਈ ਜੀ ਦੁੱਧ ਕਿੰਨਾ ਕਰੂਗੀ ਫਿਰ?
ਇਹ ਭਾਜੀ ਕਰੂਗੀ ਚੌਦਾਂ ਪੰਦਰਾਂ ਕਿਲੋ, ਗਾਂ ਬੜੀ ਵੱਡੀ ਵੇਖੋ।
ਦੂਜਾ ਸੂਆ ਨਾ ਜੀ?
ਦੂਜਾ ਸੂਆ।
ਦੂਜਾ ਸੂਆ, ਚੌਦਾਂ ਪੰਦਰਾਂ ਕਿਲੋ ਵਾਲੀ ਵੈੜ। ਠੀਕ ਆ, ਆ ਜਾਓ ਜੀ, ਆ ਜਾਓ।
ਸੀਲ ਸੁਲ ਬੜੀ ਭਾਜੀ, ਆ ਵੇਖੋ।
ਨਹੀਂ ਠੀਕ ਆ,
ਢਿੱਲਾ ਢੋਲਾ ਵੇਖੋ।
ਲੈ ਚਲੋ। ਇਹਦੀ ਬਾਈ ਜੀ ਫਿਰ ਕੀਮਤ?
ਇਹਦੀ ਭਾਜੀ ਪੈਂਤਾਲੀ ਹਜ਼ਾਰ।
ਪੰਤਾਲੀ ਹਜ਼ਾਰ। ਇਹ ਕਿੰਨੇ ਦੀ?
ਇਹ ਤੁਸੀਂ ਦੱਸੋ ਹੁਣ ਐਂਡਲਾ ਫਿਰ ਜਿੰਨੇ ਵੀ ਕਹੋਗੇ
ਚਲੋ ਚਾਲੀ ਹਜ਼ਾਰ ਦੇ ਦੇ।
ਦੇ ਦਿਓ।
ਚਲੋ ਠੀਕ ਆ, ਜਾਣ ਦੋ। ਬਸ ਆਹੀ ਹੈ ਜੀ।
ਬਸ ਪਹਿਲੀ ਵਾਰੀ ਬਣਾਉਣੀ ਹੈ ਤੇ ਰੇਟ ਜਾਇਜ਼ ਲਾਇਆ ਵਾ।
ਚਲੋ ਦੇਖੋ ਜੀ, ਆਹ ਪਸ਼ੂ ਸੇਲ ਆ ਬਾਈ ਕੋਲ ਜੀ। ਬਾਕੀ ਮੇਰੇ ਵੀਰ ਇੱਥੇ ਆਓ, ਚੁਆਈ ਕਰੋ, ਪਾਸ ਕਰੋ, ਚੈੱਕ ਕਰਕੇ ਲੈ ਜਾਓ, ਹਨਾ ਬਾਈ ਜੀ?
ਦੋਵੇਂ ਟਾਈਮ ਚੋ ਪਏ।
ਹਾਂਜੀ ਹਾਂ, ਆਹ ਪੂਰੀ ਤਸੱਲੀ ਲੈ ਕੇ ਜਾਓ। ਚਲੋ ਬਾਈ ਜੀ, ਹੋਰ ਬਾਈ ਜੀ ਫਿਰ ਆਇਓ ਫਿਰ ਵੀਰ ਜੀ ਇੱਧਰ।
ਬਸ ਵਧੀਆ ਭਾਜੀ, ਤੁਹਾਡਾ ਧੰਨਵਾਦ।
ਨਹੀਂ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਚਲੋ ਆਪਣਾ ਨੰਬਰ ਬੋਲ ਦਿਓ ਜੀ।
ਹਾਂ, ਜਿਹੜਾ ਮਰਜ਼ੀ ਆਵੇ, ਮਈਆਂ ਚੋਵੇ, ਗਾਈਆਂ ਚੋ ਕੇ ਖੜੇ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂ, ਬਾਕੀ ਗਰੰਟੀ ਹੈ ਥਣਾਂ ਦੀ, ਧਾਰ ਮੋਟੀ।
ਚਲੋ,
ਪਿੰਡ ਮੇਰਾ ਜਫਰਵਾਲ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਧਾਰੀਵਾਲ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਇੱਕੀ ਇਕੱਤੀ ਚਾਰ ਸਤਵੰਜਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।